ਸੋ ਤੁਸੀਂ ਦੇਖ ਰਹੇ ਹੋ ਇੱਕ ਵਾਰ- ਇੱਕ ਵਾਰ ਫੇਰ ਗੋਲੇ ਚਲਾਏ ਗਏ ਆ ਉਸ ਪਾਸੇ ਵੱਲੋਂ ਤੇ ਲਗਾਤਾਰ ਗੋਲੇ ਦਾਗੇ ਗਏ, ਅਥਰੂ ਗੈਸ ਦੇ ਵੱਡੇ ਧਮਾਕੇ ਸੁਣਾਈ ਦੇ ਰਹੇ ਆ। ਹਾਲਾਂਕਿ ਕੁਝ ਘੰਟੇ ਦਾ ਸਮਾਂ ਕਿਸਾਨ ਆਗੂਆਂ ਵੱਲੋਂ ਨੌਜਵਾਨਾਂ ਨੂੰ ਕਿਹਾ ਗਿਆ ਹੈ ਕਿ ਜੇਕਰ ਕੋਈ ਗੱਲਬਾਤ ਤੁਰਦੀ ਤਾਂ ਦੇਖਿਆ ਜਾਵੇਗਾ ਕਿ ਕੀ ਗੱਲਬਾਤ ਨਾਲ ਇਸ ਮਸਲੇ ਦਾ ਹੱਲ ਹੁੰਦਾ ਹੈ। ਪਰ ਦੂਜੀ ਪਾਸੇ ਤੋਂ ਫੇਰ ਇੱਕ ਵਾਰ ਗੋਲੇ ਦਾਗੇ ਗਏ ਨੇ ਤੇ ਧੂਆਂ ਅਸਮਾਨ ਦੇ ਵਿੱਚ ਚੜਿਆ। ਆਵਾਜ਼ ਤੁਸੀਂ ਸੁਣ ਰਹੇ ਹੋ, ਡਰੋਨ ਵੀ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਡਰੋਨ ਉੱਡਦਾ ਹੋਇਆ ਦਿਖਾਈ ਦੇ ਰਿਹਾ, ਡਰੋਨ ਇਸ ਪਾਸੇ ਵੱਲ ਆ ਰਿਹਾ ਹੈ।
ਆ ਗਿਆ ਡਰੋਨ।
ਡਰੋਨ ਆ ਰਿਹਾ ਹੈ ਇਸ ਪਾਸੇ ਵੱਲ ਤੇ ਗੋਲੇ ਸੁੱਟ ਕੇ ਲਗਾਤਾਰ ਇਹ ਡਰੋਨ ਵਾਪਸ ਜਾਂਦਾ ਹੈ।
ਜੰਟੂ।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਵਾਰ ਫੇਰ ਅਥਰੂ ਗੈਸ ਦੇ ਗੋਲੇ ਦਾਗੇ ਗਏ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਅਥਰੂ ਗੈਸ ਦੇ ਗੋਲੇ ਉੱਪਰੋਂ ਸੁੱਟੇ ਜਾ ਰਹੇ ਨੇ। ਬਿਲਕੁਲ ਡਰੋਨ ਦੇ ਕੋਲ ਇੱਕ ਪਤੰਗ ਵੀ ਉੱਡਦਾ ਹੋਇਆ ਦਿਖਾਈ ਦੇ ਰਿਹਾ। ਡਰੋਨ ਅੱਗੇ ਵੱਲ ਵਧਿਆ ਹੈ। ਅਜੇ ਤੱਕ ਵੀ ਗੋਲੇ ਦਾਗੇ ਜਾ ਰਹੇ ਆ ਡਰੋਨ ਦੇ ਵੱਲੋਂ, ਹਵਾ ਦੇ ਵਿੱਚ ਹੈ ਡਰੋਨ। ਤੇ ਜਿੱਥੇ ਡਰੋਨ ਵੱਲੋਂ ਗੋਲੇ ਸੁੱਟੇ ਜਾ ਰਹੇ ਤਾਂ ਉੱਥੇ ਹੀ ਸਿੱਧੇ ਗੋਲੇ ਵੀ ਉਸ ਪਾਸੇ ਵੱਲੋਂ ਦਾਗੇ ਗਏ। ਜਦੋਂ ਇਹ ਗੋਲੇ ਚੱਲਦੇ ਆ ਤਾਂ ਇਸ ਪਾਸੇ ਤੋਂ ਵੀ ਤੁਸੀਂ ਸੁਣ ਰਹੇ ਹੋ ਆਵਾਜ਼ਾਂ ਜਕਾਰਿਆਂ ਦੀ। ਡਰੋਨ ਬਿਲਕੁਲ ਨਜ਼ਦੀਕ ਨਜ਼ਦੀਕ ਆ ਚੁੱਕਿਆ ਹੈ। ਉੱਤੇ ਆ ਕੇ ਡਰੋਨ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ ਤੇ ਨਾਲ ਹੀ ਪਤੰਗ ਵੀ ਕਿਸਾਨਾਂ ਵੱਲੋਂ ਚੜਾਏ ਹੋਏ ਪਤੰਗਾਂ ਦੇ ਚਲਦਿਆਂ ਡਰੋਨ ਨੂੰ ਵਾਪਸ ਮੋੜ ਲਿਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬੈਰੀਅਰ ਤੋਂ, ਲਗਾਤਾਰ ਇਹ ਕਾਰਵਾਈਆਂ ਚੱਲ ਰਹੀਆਂ ਨੇ। ਜਿੱਥੇ ਇੱਕ ਪਾਸੇ ਗੱਲਬਾਤ ਰਾਹੀਂ ਹੱਲ ਕੱਢਣ ਦਾ ਸੱਦਾ ਦਿੱਤਾ ਜਾਂਦਾ ਹੈ ਤਾਂ ਉੱਥੇ ਹੀ ਨਾਲ ਦੀ ਨਾਲ ਹਰਿਆਣਾ ਵਾਲੇ ਪਾਸੇ ਲੱਗੀਆਂ ਫੋਰਸਸ ਦੇ ਵੱਲੋਂ ਡਰੋਨ ਦੇ ਨਾਲ ਤੇ ਸਿੱਧੇ ਵੀ ਅਥਰੂ ਗੈਸ ਦੇ ਗੋਲੇ ਦਾਗਣ ਦੀਆਂ ਕਾਰਵਾਈਆਂ ਲਗਾਤਾਰ ਚੱਲ ਰਹੀਆਂ ਨੇ।
ਇੱਕ ਵਾਰ ਫੇਰ ਡਰੋਨ ਭੇਜਿਆ ਗਿਆ ਹਰਿਆਣਾ ਵਾਲੇ ਪਾਸੇ ਤੋਂ ਫੋਰਸਿਸ ਵੱਲੋਂ। ਸੋ ਤੁਸੀਂ ਦੇਖ ਰਹੇ ਹੋ ਇਸ ਵਾਰ ਡਰੋਨ ਹੋਰ ਵੀ ਅੱਗੇ ਤੱਕ ਆਇਆ ਤੇ ਤੁਹਾਨੂੰ ਦੱਸਦੇ ਹਾਂ ਕਿ ਇਸ ਪਾਸੇ ਵੱਲ ਪੰਜਾਬ ਪੁਲਿਸ ਦੀਆਂ ਵੀ ਚੌਕੀਆਂ ਬਣੀਆਂ ਹੋਈਆਂ ਨੇ, ਤਾਂ ਉੱਥੇ ਤੱਕ ਇਹ ਡਰੋਨ ਪਹੁੰਚ ਚੁੱਕਿਆ ਹੈ ਤੇ ਲਗਾਤਾਰ ਇਸ ਡਰੋਨ ਦੇ ਰਾਹੀਂ ਇੱਕ ਤੋਂ ਬਾਅਦ ਇੱਕ ਗੋਲੇ ਦਾਗੇ ਜਾਂਦੇ ਨੇ। ਸੋ ਤਸਵੀਰਾਂ ਤੁਸੀਂ ਫੇਰ ਦੇਖ ਰਹੇ ਹੋ ਕਿ ਇੱਕ ਵਾਰ ਫੇਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਹਰਿਆਣਾ ਦੀਆਂ ਫੋਰਸਿਸ ਦੇ ਵੱਲੋਂ। ਲਗਾਤਾਰ ਇਹ ਗੋਲੇ ਇੱਕ ਤੋਂ ਬਾਅਦ ਇੱਕ ਦਾਗੇ ਜਾਂਦੇ ਨੇ ਤੇ ਲਗਾਤਾਰ ਚੱਲਦੇ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਕਾਰਵਾਈ ਲਗਾਤਾਰ ਚੱਲਦੀ ਹੈ। ਸੋ ਡਰੋਨ ਇੱਕ ਵਾਰ ਫੇਰ ਇਸ ਪਾਸੇ ਵੱਲੋਂ ਫੇਰ ਭੇਜਿਆ ਗਿਆ। ਜਦੋਂ ਵੀ ਉਸ ਪਾਸੇ ਤੋਂ ਕਾਰਵਾਈ ਹੁੰਦੀ ਹੈ ਤਾਂ ਡਰੋਨ ਵੀ ਨਾਲ ਹੀ ਇਸ ਪਾਸੇ ਵੱਲ ਭੇਜ ਦਿੱਤਾ ਜਾਂਦਾ ਹੈ। ਹਾਲਾਂਕਿ ਡਰੋਨ ਸਾਈਡ ਤੋਂ ਨਿਕਲ ਕੇ ਹੁਣ ਆ ਰਿਹਾ ਤਾਂ ਪਤੰਗਾਂ ਦਾ ਡਰ ਜ਼ਰੂਰ ਹੈ, ਕਿਉਂਕਿ ਪਤੰਗ ਚੜਾਏ ਹੋਏ ਨੇ ਤੇ ਪਤੰਗਾਂ ਤੋਂ ਡਰ ਕੇ ਇਹ ਡਰੋਨ ਇਸ ਪਾਸੇ ਵੱਲੋਂ ਕੱਢ ਕੇ, ਸੋ ਗੋਲਾ ਦੇਖ ਰਹੇ ਹੋ ਤੁਸੀਂ ਨੀਚੇ ਡਿੱਗਦਾ ਹੋਇਆ, ਕਿਉਂਕਿ ਖੇਤਾਂ ਦੇ ਵਿੱਚ ਵੀ ਲੋਕ ਖੜੇ ਨੇ। ਸੋ ਗੋਲਾ ਨਿਕਲ ਕੇ ਨਾਲ ਹੀ ਉੱਥੇ ਫਟਿਆ। ਸਿੱਧਾ ਡਰੋਨ ਹੁਣ ਇਸ ਕਰਕੇ ਨਹੀਂ ਭੇਜਿਆ ਜਾਂਦਾ ਕਿਉਂਕਿ ਕਿਸਾਨਾਂ ਦੇ ਵੱਲੋਂ, ਨੌਜਵਾਨਾਂ ਵੱਲੋਂ ਪਤੰਗ ਵੱਡੀ ਗਿਣਤੀ ਦੇ ਵਿੱਚ ਹੁਣ ਅਸਮਾਨ ਦੇ ਵਿੱਚ ਉਡਾਏ ਗਏ ਨੇ। ਸੋ ਸਾਈਡ ਤੋਂ ਘੁੰਮ ਕੇ ਹੁਣ ਇਹ ਡਰੋਨ ਆਉਂਦਾ ਤੇ ਸਾਈਡ ਤੋਂ ਹੀ ਹੋ ਕੇ ਵਾਪਸ ਬੁਲਾ ਲਿਆ ਜਾਂਦਾ। ਸੋ ਤਸਵੀਰਾਂ ਜਿੱਥੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਆ ਰਹੇ ਨੇ, ਤਾਂ ਉਸ ਦੇ ਨਾਲ ਹੀ ਧਮਾਕੇ ਵੀ ਵੱਡੇ ਸੁਣਾਈ ਦਿੰਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਫੇਰ ਇੱਕ ਵਾਰੀ ਗੋਲੇ ਚੱਲੇ ਆ ਤੇ ਧੂਏ ਦੇ ਗੁਬਾਰ ਬਣਦੇ ਹੋਏ ਦੇਖ ਰਹੇ ਹੋ। ਇਹ ਬਿਲਕੁਲ ਉਹ ਪਾਸਾ ਜੋ ਬਿਲਕੁਲ ਬਾਰਡਰ ਦਾ ਪਾਸਾ ਜਿੱਥੇ ਬੈਰੀਕੇਡਿੰਗ ਹੋਈ ਹੈ, ਇੱਥੋਂ ਪੁਲ ਸ਼ੁਰੂ ਹੁੰਦਾ। ਲਗਾਤਾਰ ਇੱਕ ਤੋਂ ਬਾਅਦ ਇੱਕ ਗੋਲਿਆਂ ਦੇ ਵੱਡੇ ਧਮਾਕੇ ਜਿੱਥੇ ਦਿਖਾਈ ਦਿੰਦੇ ਤੇ ਨਾਲ ਹੀ ਡਰੋਨ ਵੀ ਇਸ ਪਾਸੇ ਵੱਲ ਆਉਂਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਨੌਜਵਾਨਾਂ ਵੱਲੋਂ ਅੱਗੇ ਪਤੰਗ ਚੜਾਏ ਗਏ ਨੇ, ਪਰ ਡਰੋਨ ਉਡਾਉਣ ਦੀ ਵੀ ਇੱਕ ਸਟ੍ਰੈਟਜੀ ਬਣਾਈ ਗਈ ਹੈ। ਸਾਈਡ ਤੋਂ ਕੱਢ ਕੇ ਡਰੋਨ ਨੂੰ ਅੱਗੇ ਲਿਆਂਦਾ ਜਾਂਦਾ ਹੈ ਤੇ ਇਸ ਥਾਂ ਦੇ ਉੱਤੇ ਆ ਕੇ ਗੋਲੇ ਇੱਕ ਤੋਂ ਬਾਅਦ ਇੱਕ ਦਾਗੇ ਜਾਂਦੇ ਨੇ। ਸੋ ਡਰੋਨ ਇਸ ਸਮੇਂ ਚੜ੍ਹ ਕੇ ਉੱਤੇ ਆਇਆ। ਸੋ ਦੇਖ ਰਹੇ ਹੋ ਤੁਸੀਂ ਕਿ ਡਰੋਨ ਵੱਲੋਂ ਗੋਲਾ ਭੀੜ ਦੇ ਵਿਚਕਾਰ ਸੁੱਟਿਆ ਗਿਆ ਤੇ ਇੱਕ ਗੋਲਾ ਫੇਰ ਭੀੜ ਦੇ ਵਿਚਕਾਰ ਹੀ ਦਾਗਿਆ ਗਿਆ ਤੇ ਇਸ ਪਾਸੇ ਤੋਂ ਗੋਲੇ ਸੁੱਟ ਕੇ ਹੁਣ ਡਰੋਨ ਵਾਪਸ ਘੁੰਮ ਕੇ ਪਿੱਛੇ ਜਾਣ ਦੇ ਲਈ ਤਿਆਰ ਹੈ। ਡਰੋਨ ਨੂੰ ਇਸ ਤਰ੍ਹਾਂ ਆਪਰੇਟ ਕੀਤਾ ਜਾਂਦਾ ਕਿ ਹੁਣ ਉਹ ਪਤੰਗਾਂ ਦੇ ਵਿੱਚੋਂ ਲੰਘ ਕੇ ਨਹੀਂ ਆਉਂਦਾ ਤੇ ਵਾਪਸੀ ਬਿਲਕੁਲ ਹਰਿਆਣੇ ਤੋਂ ਖੱਬੇ ਪਾਸੇ ਖੇਤਾਂ ਦੇ ਵਿੱਚੋਂ ਹੋ ਕੇ ਵਾਪਸ ਮੁੜਦਾ, ਤਾਂ ਕਿ ਨੌਜਵਾਨਾਂ ਦੇ ਪਤੰਗ ਉਸ ਨੂੰ ਉਲਝਾ ਕੇ ਨੀਚੇ ਨਾ ਸੁੱਟ ਸਕਣ। ਇਹ ਕਾਰਵਾਈ ਲਗਾਤਾਰ ਥੋੜੇ ਥੋੜੇ ਮਿੰਟਾਂ ਬਾਅਦ ਚੱਲਦੀ ਨਜ਼ਰ ਆ ਰਹੀ ਹੈ। ਲਗਾਤਾਰ ਇੱਕ ਡਰੋਨ ਉਤਰ ਰਿਹਾ ਤੇ ਇੱਕ ਚੜ੍ਹ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਿੱਥੇ ਇੱਕ ਡਰੋਨ ਅਜੇ ਲੈਂਡ ਕੀਤਾ ਤੇ ਦੂਸਰਾ ਨਾਲ ਹੀ ਇਸ ਪਾਸੇ ਵੱਲ ਭੇਜ ਦਿੱਤਾ ਗਿਆ। ਸੋ ਦੂਜਾ ਡਰੋਨ ਤੁਸੀਂ ਹੁਣ ਆਉਂਦਾ ਦੇਖ ਰਹੇ ਹੋ, ਜਿੱਥੇ ਲਗਾਤਾਰ ਕਈ ਗੋਲੇ ਪਹਿਲਾਂ ਦਾਗੇ ਗਏ, ਜਿਸ ਨੇ ਕਿ ਲੋਕਾਂ ਨੂੰ ਉੱਥੋਂ ਪਿੱਛੇ ਆਉਣ ਲਈ ਮਜਬੂਰ ਕੀਤਾ, ਤਾਂ ਉਸ ਦੇ ਨਾਲ ਹੀ ਫਿਰ ਡਰੋਨ ਹਵਾ ਦੇ ਵਿੱਚ ਆਉਂਦਾ, ਇੱਕ ਡਰੋਨ ਉਤਰਦਾ ਤੇ ਨਾਲ ਹੀ ਦੂਸਰਾ ਡਰੋਨ ਭੇਜ ਦਿੱਤਾ ਜਾਂਦਾ। ਪਤੰਗ ਹਵਾ ਦੇ ਵਿੱਚ ਉੱਡਦਾ ਸੀ, ਪਤੰਗ ਨੂੰ ਡਰੋਨ ਨੇ ਕੱਟਿਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਡਰੋਨ ਬਿਲਕੁਲ ਲੋਕਾਂ ਦੇ ਉੱਤੇ ਆ ਤੇ ਡਰੋਨ ਦੋ ਤੋਂ ਚਾਰ ਤੱਕ ਗੋਲੇ ਦਾਗ ਕੇ ਜਾਂਦਾ ਹੈ। ਸੋ ਤੁਸੀਂ ਦੇਖ ਰਹੇ ਹੋ ਇਸ ਸਮੇਂ ਬਿਲਕੁਲ ਉੱਤੇ ਡਰੋਨ ਹੈ ਤੇ ਥੱਲੇ ਭੀੜ ਹੈ, ਥੱਲੇ ਲੋਕ ਖੜੇ ਆ। ਡਰੋਨ ਦਾ ਗੋਲਾ ਡਿੱਗਦਾ ਹੋਇਆ ਤੁਸੀਂ ਦੇਖ ਰਹੇ ਹੋ, ਬਿਲਕੁਲ ਲੋਕਾਂ ਦੇ ਵਿਚਕਾਰ ਡਿੱਗਿਆ। ਹਾਲਾਂਕਿ ਜਿਹੜਾ ਗੋਲਾ ਫਟਣ ਤੋਂ ਪਹਿਲਾਂ ਡਿੱਗ ਜਾਂਦਾ, ਉਸ ਨੂੰ ਲੋਕਾਂ ਵੱਲੋਂ ਗਿੱਲੀਆਂ ਬੋਰੀਆਂ ਜਾਂ ਹੋਰ ਇੰਤਜ਼ਾਮ ਕਰਕੇ ਕਾਬੂ ਕਰ ਲਿਆ ਜਾਂਦਾ ਹੈ, ਪਰ ਕੁਝ ਗੋਲੇ ਅਸਮਾਨ ਦੇ ਵਿੱਚ ਵੀ ਬਲਾਸਟ ਹੋ ਜਾਂਦੇ ਨੇ। ਪਰ ਡਰੋਨ ਇਸ ਸਮੇਂ ਬਿਲਕੁਲ ਲੋਕਾਂ ਦੇ ਉੱਤੇ ਹੈ। ਮੈਂ ਤਸਵੀਰਾਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦਿਓ, ਜਿੱਥੇ ਡਰੋਨ ਹੈ ਉੱਥੇ ਥੱਲੇ ਲੋਕਾਂ ਦਾ ਹਜੂਮ ਹੈ, ਲੋਕਾਂ ਦੀ ਬਹੁਤ ਵੱਡੀ ਭੀੜ ਹੈ। ਪਰ ਪਤੰਗ ਪਤੰਗ ਵੀ ਨਾਲ ਦੀ ਨਾਲ ਹੀ ਨੌਜਵਾਨਾਂ ਵੱਲੋਂ ਡਰੋਨ ਦੇ ਨੇੜੇ ਲਿਜਾਏ ਜਾ ਰਹੇ ਨੇ। ਸੋ ਪਤੰਗ ਜਦੋਂ ਨੇੜੇ ਆਉਂਦਾ ਤਾਂ ਡਰੋਨ ਪਿੱਛੇ ਵਾਪਸ ਮੋੜ ਲਿਆ ਜਾਂਦਾ। ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਜਦੋਂ ਪਤੰਗ ਨੇੜੇ ਆਉਂਦੇ, ਕਿਉਂਕਿ ਪਹਿਲਾਂ ਇੱਕ ਡਰੋਨ ਇਹਨਾਂ ਪਤੰਗਾਂ ਦੁਆਰਾ ਸੁੱਟਿਆ ਵੀ ਗਿਆ ਸੀ, ਜਿਸ ਦੇ ਚਲਦੇ ਹੁਣ ਇਸ ਗੱਲ ਦਾ ਖਾਸ ਧਿਆਨ ਹਰਿਆਣਾ ਪੁਲਿਸ ਰੱਖ ਰਹੀ ਹੈ ਕਿ ਹੁਣ ਕੋਈ ਡਰੋਨ ਪਤੰਗਾਂ ਦੇ ਗੇੜ ਦੇ ਵਿੱਚ ਨਾ ਆਵੇ।